ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਿੰਡ ਧੌਲੇ ਪਹੁੰਚੇ ਆ ਜੀ। ਦੋ ਤੁਹਾਨੂੰ ਝੋਟੀਆਂ ਦਿਖਾ ਦਿਆਂਗੇ, ਇੱਕ ਮੋਹਰਾ ਨਸਲ 'ਚ ਦਿਖਾ ਦਿਆਂਗੇ, ਇੱਕ ਦਿਖਾ ਦਿਆਂਗੇ ਤੁਹਾਨੂੰ ਪੂਰੀ ਟੌਪ ਕੁਆਲਿਟੀ ਜੇਰ ਇਹਦੀ ਕੰਪਲੀਟ ਆ ਪਈ ਹੈ ਜੀ। ਤੇ ਜੇ ਆਪਾਂ ਗੱਲ ਕਰ ਲਈਏ, ਪੈਰਾਂ ਦੀਆਂ ਨਿਸ਼ਾਨੀਆਂ ਵੀ ਨੀਲੀ ਰਾਵੀ ਵਾਲੀਆਂ ਹੈਗੀਆਂ, ਇਕੱਲੇ ਅੱਖਾਂ ਦੇ ਜਵਾਬ ਇਹ ਨਹੀਂ, ਫੁੱਲ ਪ੍ਰੋਪਰ ਬੂਰੀ ਜਮਾ ਜਿਹਨੂੰ ਕਹਿੰਦੇ ਆ। ਗੱਲਬਾਤ ਸਾਰੀ ਕਰਾਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਕਦੋਂ ਸੂਈ ਆ ਜਾਂ ਕਿਹੜਾ ਸੂਆ। ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਗੱਭਣ ਝੋਟੀ। ਦੋਨੇ ਝੋਟੀਆਂ ਦੀ ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਚਮਕੌਰ?
ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਿਓ।
ਨਾ ਨੰਬਰ ਹੈ 9779475644, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਅੱਜ ਫਿਰ ਬੂਰੀ ਕੱਢ ਲੈਂਦੀ।
ਹਾਂ, ਬੂਰੀ ਕੱਢ ਲਈ, ਮੂੰਹੋਂ ਚਾਰ ਦੰਦ, ਮੂੰਹ ਦੀ ਇੰਨੀ ਪੋਲੀ ਆ ਭਰਾ ਮੇਰਾ, ਦੇਖ ਲੈ।
ਓਕੇ ਆ ਯਾਰ ਹਨਾ, ਗੱਲਬਾਤ ਮੂੰਹ ਛੱਡੀ ਜਾਂਦੀ ਆ।
ਲੈ। ਹਾਂ, ਇਹ ਕੱਟੀ ਦੇਖੀ ਲੈ।
ਓਕੇ ਯਾਰ ਹਨਾ।
ਹਾਂ, ਬਾਹਲੀ ਪੋਲੀ ਆ, ਪਿਓਰ ਦੇਖੀ ਲੈ।
ਪਲੂਣ ਸੂਈ ਹੈ ਬਾਈ?
ਨਾ, ਦੂਜਾ ਸੂਆ ਸੂਈ ਆ, ਮੂੰਹੋਂ ਚਾਰ ਦੰਦ ਆ ਵੀਰੇ। ਭਲੂਣ ਨੇ 14 ਕਿਲੋ ਦੁੱਧ ਕਢਾਇਆ ਜਦੋਂ ਆਪਾਂ ਲਈ ਆ ਭਰਾ ਮੇਰੇ।
ਓਕੇ। ਓਕੇ ਜੀ।
ਦੇ ਲੈ, ਆਪਾਂ ਕੋਈ ਬੱਚਾ ਨਹੀਂ ਛੱਡਿਆ, ਕੋਈ ਕੁਝ ਨਹੀਂ ਖੜਾ, ਐਂ ਬਹਿ ਕੱਟੀ ਦੇ ਲੈ, ਇੰਨਾ ਇੰਨੀ ਠੰਡੀ ਆ।
ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਥੱਲੇ ਉਹਦਾ ਹਨਾ ਦੂਜਾ ਜੋ ਮਾਰ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਥੱਲੇ ਦਾ।
ਕਿਉਂ ਕਿਉਂ ਤਾਂ ਖਾਣਾ ਪੁੱਛ, ਰੱਬ ਦੀ ਉਮਰ ਲਾ ਦੇ, ਕੱਟੀ ਦੇਖੀ ਯਾਰ।
ਹੋਰ ਮਾਰ ਦੇ ਯਾਰ ਕਤਾਰਾਂ ਨਾ ਮੇੜੀ ਇਧਰ ਜੋ ਮਾਰ ਦੇ। ਮੈਂ ਯਾਰ ਥੱਲੇ ਦਾ ਨਲਕਾ ਹੀ ਹੈ ਹਨਾ। ਖੋਲੋ।
ਨਲਕਾ ਹੀ ਜਮਾ ਦੇਖੀ ਤੇ ਕੱਦ ਬਿੱਡ ਦੇਖੀ ਤੇ ਕਲਰ ਕੁਲਰ ਬਹੁਤ ਚੰਗਾ ਦੇਖੀ, ਪਿਓਰ ਦੇਖ, ਲੇਵਾ ਗੁੜ ਦਾ ਕੱਟਾ ਹੀ ਆ ਵੀਰੇ ਦਾ।
ਬੜਾ ਚੰਗਾ ਲੇਵਾ ਲੂਵਾ। ਤੇ ਫਿਰ ਐਤਕੀ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂਗੇ?
ਬਸ 15 ਕਿਲੋ ਦੁੱਧ ਕੱਟੀ ਕੱਢੂਗੀ ਮੇਰੇ ਹਿਸਾਬ ਨਾਲ ਤਾਂ ਬਾਈ। ਬਾਕੀ ਦੁੱਧ ਤਾਂ ਸੇਵਾ ਦਾ ਹੁੰਦਾ, ਆਪਾਂ ਕੋਈ ਜ਼ਿੰਮੇਵਾਰੀ ਤਾਂ ਕੋਈ ਲੈਂਦੇ ਨਹੀਂ ਕਿਸੇ ਚੀਜ਼ ਦੀ।
ਓਕੇ। ਕੱਦ ਕਾਠ ਬਹੁਤ ਆ ਯਾਰ।
ਕੱਦ ਵੱਡਾ ਪੂਰਾ ਫੁੱਲ ਸਾਈਜ਼ ਆ, ਮੂੰਹੋਂ ਚੌਗੀ ਆ, ਜੇ ਪ੍ਰੋਪਰ ਸਾਰਾ ਕੰਮ ਓਕੇ ਆ ਬਾਈ ਹੁਣ ਤਾਂ।
ਜੇ ਰੋਕੇ ਆ ਪਈ ਆ ਜੀ।
ਹਾਂ,
ਤੇ ਬਾਕੀ ਦੀ ਗੱਲ ਕੰਪਲੀਟ ਧਾਰਾਂ ਧਾਰਾਂ ਧੁਰਾਂ ਤੁਹਾਨੂੰ ਚੈੱਕ ਕਰਾ ਜਮਾ ਜਮਾ ਤੇ ਸਿੰਗੀ ਬਹੁਤ ਹਨਾ ਚੰਗੀ।
ਤਾਰਾਂ ਤੂੰ ਤੇ ਥਣ ਲੱਗਿਆ ਕਲਮ ਵਾਲਾ ਬਾਈ ਜਮਾ ਤਿੱਖਾ ਤੇ ਕੱਦ ਪੂਰਾ ਫੁੱਲ ਆ, ਛੋਟੀ ਮੰਨ ਕੇ ਨਾ ਜਮਾ ਜਾਓ ਪਿਆ, ਬਹੁਤ ਪਿਆਰੀ ਕੱਟੀ ਹੈ, ਜਿੰਨੀ ਕਹੇ ਉਨੀ ਸਿਫਤ ਥੋੜੀ ਹੈ ਜੀ ਬਾਈ ਯਾਰ।
ਓਕੇ ਜੀ। ਤੇ ਜਿੰਨੀ ਆਪਾਂ ਕਹਿ ਲਈਏ ਸਿਉਨੇ ਵਾਂਗੂ ਚਮਕ ਰਹੀ ਹੈ ਬੂਰੀ, ਪਿਓਰ ਆ ਜੀ ਜਮ।
ਹਾਂ, ਕੱਦ ਪੂਰਾ ਫੁੱਲ ਆ ਵੀਰੇ,
ਕੱਦ ਪੂਰਾ ਫੁੱਲ, ਜੇਰ ਜੱਪਾ ਸਭ ਕੁਝ ਕੰਪਲੀਟ।
ਜਿੱਥੇ ਮਰਜ਼ੀ ਬਹਿ ਕੱਟੀ ਐਡੀ ਚੰਗੀ ਆ ਵੀਰੇ ਯਾਰ, ਠੰਡੀ ਸੀ ਜਿਵੇਂ ਤਾਜੀ ਸੂਈ ਆ, ਕੋਈ ਚੱਕਰ ਨਹੀਂ। ਦੇਖੀ ਲੈ ਇੱਥੇ ਮਾਰ।
ਬਾਲਟੀ ਧਰਨੀ ਆ ਤੁਸੀਂ ਤੇ ਚੋ ਲੈਣੀ, ਇੰਨੀ ਸੀਲ ਆ ਗਈ।
ਹਾਂ ਲੈ,
ਓਕੇ ਆ ਯਾਰ ਜਮਾ ਗੱਲਬਾਤ ਲੈ। ਐਦੂ ਸੀਲ ਕੋਈ ਹੋਊਗੀ ਹੋਰ ਲੈ। ਚਮਕੌਰ ਬਾਹਲੀ ਸੀਲ ਆ ਬਈ ਇਹ ਤਾਂ ਯਾਰ।
ਜਿੰਨੀ ਸਿਫਤ ਕਰਾਂ ਵਿੱਚ ਵੀਰ ਕਹਿੰਦਾ ਮੈਨੂੰ ਕਿੱਥੋਂ ਲਿਆਉਣਾ ਭਾਲ ਕੇ ਭਰਾ ਮੇਰਾ, ਸੀ ਸੀ ਦਿਨ ਸਾਦਾ ਦਾ ਲੰਘ ਜਾਂਦਾ ਇੱਕ ਕੱਟੀ ਦੇ ਲਿਆਉਣ ਤੇ ਹੀ।
ਓਕੇ ਜੀ।
ਆ ਇਸ ਪੱਖੋਂ ਦਾ ਹਨਾ ਬੇਫਿਕਰ ਹੋ ਜੇ ਬਾਈ ਕੋਈ ਵੀ।
ਹਾਂ, ਸਿੰਗੀ ਸੁੰਗੀ ਬਾਹਲੀ ਚੰਗੀ ਜਮਾ, ਤੋਲੇ ਤੋਲੇ ਦੀ ਸਿੰਗੀ ਹੈ, ਕੱਦ ਵਾਲੀ ਕੱਟੀ ਹੈ।
ਜਮਾ ਵੀਰੇ ਜਮਾ। ਕੱਦ ਵਾਲੀ ਕੱਟੀ ਆ ਗਈ ਤੇ ਨਾਲ ਸਿਉਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ, ਨਾਲ ਬੂਰੀ ਆ ਪਲੱਸ ਲੇਵਾ ਲੂਵਾ।
ਹਾਂ, ਤੇ ਬੱਚੇ ਬੜੇ ਵਧੀਆ ਕਹੂ, ਜਿਵੇਂ ਟੀਕੇ ਭਰਦੇ ਉਦੋਂ ਦੀ ਬੱਚੇ ਕੱਢਦੀ ਆ ਬੱਚੇ, ਕੱਟੀ ਬੜੀ ਚੰਗੀ ਵੀਰੇ।
ਹਰੇਕ। ਓਕੇ ਜੀ,
ਕੱਦ ਬੈੱਡ ਰੰਗ ਬਾਹਲੀ ਚੰਗੇ ਆ, ਅਸਲ ਜਿਹਨੂੰ ਜਿੰਨੀ ਕਰਾਂ ਸਿਫਤ ਉਨੀ ਥੋੜੀ ਆ ਵੀਰੇ ਦੀ ਕੱਟੀ ਦੀ।
ਲੈ ਚਲੋ। ਕੱਟੀ ਦਾ ਸਿੰਗ ਸੁੰਗ ਮੱਥਾ
ਤੇ ਨਿੱਘਾ ਨਿੱਘਾ ਸਿੰਗੀ ਆ ਨਾ ਬਈ ਯਾਰ, ਖੜੀ ਵੀ ਚੰਗੀ ਲੱਗੂ ਐ ਨਹੀਂ ਹੈਗੀ।
ਓਕੇ ਯਾਰ ਜਮਾ। ਬਾਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ। ਕੱਦ ਕਾਠ ਬਹੁਤ ਵਧੀਆ ਤੇ
ਰੰਗ ਬਾਜ ਆ ਵੀਰੇ ਯਾਰ,
ਰੰਗਬਾਜ਼, ਬਾਕੀ ਦੀ ਚਾਰ ਚਫੇਰੇ ਦੀ ਪ੍ਰੋਪਰ ਥਣਾ ਥੁਣਾ ਦੀ।
ਹੱਥ ਨਾ ਲਾਵੇ ਕੋਈ ਆ ਕੇ ਵੀਰੇ, ਇੰਨੀ ਚੰਗੀ ਆ ਯਾਰ।
ਇੱਕ ਨੰਬਰ ਆ। ਚਾਰ ਚਫੇਰੇ ਦੀ ਤੁਹਾਨੂੰ ਪੂਰੇ ਪੱਲਿਆਂ ਦੀ ਚਾਰਾਂ ਦੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ ਜੀ ਅੱਜ। ਫੁੱਲ ਪ੍ਰੋਪਰ ਟੌਪ ਦੀ ਬੂਰੀ ਜਿਹਨੂੰ ਕਹਿ ਦਿੰਦੇ ਆ।
ਹਾਂ, ਜਮਾ ਪਿਓਰ ਇੱਕ ਨੰਬਰ ਆ ਭਰਾ ਮੇਰਾ, ਜਿੱਥੇ ਮਰਜੀ ਬਹਿ, ਕੁਛ ਵੀ ਕਹਿੰਦੀ ਨਹੀਂ ਕੱਟੀ ਬਈ ਯਾਰ, ਜਿੱਥੇ ਮਰਜੀ ਬੈਠਾ ਰਹਿ ਲੈ।
ਓਕੇ ਜੀ, ਆ ਦੇ। ਮੈਂ ਕਿਹਾ ਯਾਰ ਕੋਈ ਚੱਕਰ ਹੀ ਨਹੀਂ ਇਹਨੂੰ। ਓਕੇ ਵੀਰੇ, ਕਿੰਨੇ ਪੈਸੇ ਆ ਬਾਈ ਚਮਕੌਰ, ਕਿੰਨੇ ਪੈਸੇ ਲੈਣਾ?
ਸੀਲ ਠੰਡੀ ਐ, ਸਾਊ ਸੁਭਾਅ ਦੀ ਆ ਵੀਰੇ ਯਾਰ। ਹੈ ਇਹਦਾ ਮੁੱਲ ਕਿੰਨਾ ਮਰਜੀ ਕਰਾ ਲੈ ਵੀਰੇ, 1.32 ਦੀ ਦੇ ਦਾਂਗੇ ਆਪਾਂ ਇਹ।
ਜਮਾਂ ਤੇਰਾ ਜਾਇਜ਼ ਰੇਟ ਆ ਹਨਾ, 1,32,000 ਚੋਂ ਥੋੜਾ ਬਹੁਤਾ ਤੁਹਾਡੀ ਗੁੰਜਾਇਸ਼।
1,32,000 ਦੀ ਕੱਟੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਭਰਾ ਮੇਰਾ।
ਓਕੇ, ਤੇ ਹੁਣ ਬਾਈ ਚੱਲਿਓ, ਪਤਾ
ਕੱਦ ਕੁੱਦ ਦੇਖੀ, ਕੱਦ ਤਾਂ ਮੇਰਾ 6.5 ਤੋਂ ਬਾਹਰ ਆ। ਹਾਂ, ਕੱਦ ਕੁੱਦ ਬਹੁਤ, ਪਿੱਠ ਪੁੱਠ ਦੀ ਬਹੁਤ ਚੰਗਾ, ਬਰੀਕ ਆ, ਸਿੰਗਲ ਹੱਡੀ ਦੀ ਆ ਵੀਰੇ ਯਾਰ।
ਐਵੇਂ ਤਾਂ ਨਹੀਂ ਬਾਈ ਤੈਨੂੰ ਲੰਬੂ ਕਹਿੰਦੇ ਲੋਕ।
ਹਾਂ ਦੇਖ ਵੀਰੇ, ਸਿੰਗਲ ਹੱਡੀ ਦੀ ਆ ਭਰਾ ਮੇਰਾ,
ਆਹ ਦੇਖੋ ਜੀ, ਤੇ ਬਾਕੀ ਤਾਂ ਮੂੰਹ ਹੀ ਡੱਡੀ ਜਾਂਦੀ ਇੰਨੀ ਕੋਨੀ ਆ ਹਨਾ ਜਮਾਂ ਯਾਰ।
ਬਾਹਲੀ ਬੱਕਰੀਆਂ ਨਾਲ ਦੀ ਆ ਵੀਰੇ। ਹਾਂ ਹਾਂ,
ਅੱਜ ਵੀ ਜੇ ਚਮਕੌਰ ਬੋਲਾ ਕੱਢ ਕੇ ਚੰਗਾ ਹੀ ਕੱਢੂ ਹਨਾ।
ਚੰਗਾ ਕੱਢੂ ਕੋ ਕੱਢਿਆ ਹੋਇਆ ਆਪਣਾ 4 ਕਿਲੋ ਉਹ ਕੱਢਤਾ ਜੀ ਦਾ ਬਾਈ ਯਾਰ ਪਹਿਲਾਂ
ਓਕੇ, 1,32,000 ਚ ਥੋੜਾ ਬਹੁਤਾ ਸਨਮਾਨ ਹੋਊ ਹਨਾ।
ਮਾਨਦਾ ਕਰ ਦਾਂਗੇ। ਹਾਂ ਭਰਾ ਮੇਰਾ,
ਓਕੇ, 1,32,000 ਚ ਥੋੜਾ ਬਹੁਤਾ ਤੁਹਾਡਾ ਸਨਮਾਨ ਹੋਣਾ। ਤੇ ਹੁਣ ਬਾਈ ਮੋਹਰਾ ਵਾਲੀ ਦੀ ਗੱਲ ਕਰੀਏ, ਪਹਿਲਾਂ ਤਾਂ ਬਟਨ ਦਿਖਾ ਦੇ।
ਇਹਦੇ ਭਲੂਣ ਨੇ 12 ਕਿਲੋ ਦੇਖੀ, ਬਟਨ ਦਿਖਾ ਦੇ, ਭਲੂਣ ਨੇ 12 ਕਿਲੋ ਦੁੱਧ ਕੱਢਿਆ ਕਿ ਬਟਨ ਕਿਵੇਂ ਆ ਪੈਂ ਚਾਰੇ ਇਹ ਦੂਜਾ ਸੂਆ, ਇਹਦੇ ਭਲੂਣ ਨੇ 12 ਕਿਲੋ ਕੱਢਿਆ।
ਇਹ ਵੀ ਦੂਜਾ ਸੂਆ ਹੀ ਆ, ਸਿੰਗੀ ਸੁੰਗੀ ਇਹਦੀ ਵੀ ਚੰਗੀ।
ਸਿੰਗੀ ਸੁੰਗੀ ਬਹੁਤ ਦੋਨੇ ਇਕੱਠੇ ਇੱਕ ਬੰਦੇ ਤੋਂ ਲਈਆਂ ਨੇ ਆਪਾਂ ਬਾਈ ਯਾਰ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ, ਥਣ ਭਾਂਡਾ ਪੂਰਾ ਸਾਫ਼। ਕਿੰਨੇ ਕੁ ਦਿਨ ਕੱਟ ਜੂ ਬਾਈ?
ਬਾਈ ਦੋ ਕੁ ਦਿਨ ਕਿਹਾ, ਦੋ ਤਿੰਨ ਦਿਨ ਲੈ ਜੂ ਵੀਰੇ ਇਹਦਾ।
ਜਮਾਂ ਲੈ ਜੂ ਹਨਾ।
ਹਾਂ, ਦੋ ਤਿੰਨ ਕੁ ਦਿਨ ਲੈ ਜੂਗੀ। ਤੇ ਸਿੰਗੀ ਸੁੰਗੀ ਇਹਦੀ ਵੀ ਰੱਬ ਲਾਵੇ ਉਮਰ, ਜਮਾ ਜਾਮਣ ਵਰਗੀ ਕਾਲੀ ਹੈ ਕੱਟੀ।
ਵੈਸੇ ਤਾਂ ਬਾਈ ਸੂਈ ਵੀ ਪਾ ਕੇ ਖੁਸ਼ ਹੁੰਦਾ, ਪਰ ਕਹਿੰਦਾ ਜੋੜਾ ਦਿਖਾ ਦਿਆਂਗੇ ਅੱਜ, ਜੇ ਕੋਈ ਲੈ ਗਿਆ ਲੈ ਗਿਆ, ਤੇ ਨਹੀਂ ਇਹਦੀ ਇੱਕ ਅੱਧੇ ਦਿਨ ਚ ਜਿੱਦੇ ਸੂਪੀ ਵੀਡੀਓ ਆਉਣ ਵੀ ਆਉਣੀ ਹੈ।
ਚਲ ਮੈਂ ਜੋੜਾ ਦਿਖਾ ਦੇਣਾ ਪਊ ਤਾਂ ਆਪਾਂ ਪਾ ਕੇ ਰਾਜੀ ਨਹੀਂ ਹੈਗੇ। ਹਾਂ, ਦੁਬਾਰੇ ਫੇਰ ਪਾ ਦਾਂਗੇ ਨੇ ਆਪਾਂ, ਹਾਂ ਜਿਹਦਾ ਵਿਕ ਗਈ ਤਾਂ ਕਹਿਣੀ ਕੀ ਆ।
ਓਕੇ ਜੀ, ਓਕੇ ਹਨਾ।
ਸੀਲ ਠੰਡੀ ਇਹ ਵੀ ਬਥੇਰੀ ਆ ਵੀਰੇ ਇਹਦਾ। ਹਾਂ, ਗੱਬਣੀ ਦੇ ਲਾ ਲੈ ਖੜੀ ਆ।
ਚਮਕੌਰ ਫਿਰ ਖਾਸ ਖਿਆਲ ਰੱਖਦੇ ਆ ਵੀਰੇ ਇਸ ਚੀਜ਼ ਦਾ, ਸੀਲ ਠੰਡੀ ਦਾ।
ਜੇ ਆਪਾਂ ਦੇਖ ਕੇ ਵੀਰੇ ਆਪਾਂ ਜਦੋਂ ਪੈਸੇ ਲੈਣੇ, ਆਪਣਾ ਪੈਸੇ ਬਣਦੇ ਬਹੁਤ ਔਖੇ ਆ ਭਰਾ ਮੇਰਾ, ਜਿਹਦੇ ਕਾਰਨ ਆ ਪੈਸਾ ਬਣਾਉਣਾ ਬਹੁਤ ਔਖਾ, ਬਹੁਤ ਔਖਾ।
ਪੈਸੇ ਵੀ ਔਖੇ ਆ ਤੇ ਗਾਲਾਂ ਲੈਣੀਆਂ ਵੀ ਬਹੁਤ ਔਖੀਆਂ ਮੁੜ।
ਫਿਰ ਮਾਹੌਲ ਗਾਂਦੇ ਆਪਾਂ ਜਦੋਂ ਦੇਖ ਕੇ ਆਪ ਲੈਂਦੇ ਆ ਭਰਾ ਦਾ ਲੋੜ ਹੀ ਨਹੀਂ ਵਿੱਚ ਮੇਰੇ ਬਹੁਤ ਬੰਦੇ ਲੋਕ ਆਪਣੇ
ਚੱਲ ਜੇ ਤਾਂ ਪ੍ਰਮਾਤਮਾ ਕਰੇ ਤਾਂ ਹੋ ਜੇ ਗੱਲ ਵੱਖਰੀ ਹੈ। ਕਈ ਮੇਰੇ ਭੈਣ ਭਰਾ ਗਾਲਾਂ ਵਾਲਾ ਕੰਮ ਕਰਦੇ ਆ ਤਾਂ ਫਿਰ ਗਾਲਾਂ ਮਿਲਦੀਆਂ।
ਨਾ ਆਪਣੇ ਦੇ ਬਈ 80% ਪਰਮਾਤਮਾ ਦੀ ਕਿਰਪਾ ਨਾਲ ਆਨਲਾਈਨ ਹੀ ਨੇ ਤੇਰੇ ਚੈਨਲ ਤੇ, ਆਪਣੇ ਲੋਕ ਮਾਣ ਵੀ ਕਰਦੇ ਆ, ਆਪਾਂ ਮਾਣ ਤੋੜਦੇ ਨਹੀਂ ਇਹ ਗੱਲ ਦਾ।
ਓਕੇ ਜੀ, ਮਾਨ ਕਰ। ਓਕੇ ਜੀ, ਓਕੇ ਓਕੇ।
ਦੇਖੋ ਜਿੰਨਾ ਕੁ ਆਪਣਾ ਵੱਧ ਤੋਂ ਵੱਧ ਆਪਾਂ ਕਰਾਂ ਵੀ ਕਿਸੇ ਨੂੰ ਆਪਾਂ ਨੂੰ ਮਾੜੀ ਨਾ ਜਾਵੇ ਵੀਰੇ ਹਨਾ।
ਲਿਆਓ ਜੀ, ਮੋੜ ਲਿਓ। ਬਾਕੀ ਦੀ ਗੱਲ ਜੇ ਬੰਦਾ ਕੰਮ ਜਾਣਦਾ ਜਿਹੜਾ, ਜੇ ਉਹ ਭੈਣ ਭਰਾ ਨੂੰ ਚੱਜ ਦਾ ਪਸ਼ੂ ਨਾ ਦੇਊਗਾ ਫਿਰ ਉਹਦੇ ਕੋਈ ਫਾਇਦਾ ਨਹੀਂ ਕੰਮ ਕਰਨ ਦਾ ਮੇਰੇ ਹਿਸਾਬ, ਕਿਉਂਕਿ ਬੰਦੇ ਜਿਹੜੇ ਗਾਂਹ ਬੈਠੇ ਹੈਗੇ ਆਪਣੇ ਚੈਨਲ ਦੇਖਣ ਵਾਲੇ, ਉਹ ਅਣਜਾਣ ਬੰਦੇ ਆਪਣੇ ਤੇ ਵਿਸ਼ਵਾਸ ਕਰਕੇ ਲੈਂਦੇ ਚਮਕੌਰ।
ਹਾਂ, ਕੰਮ ਕਰੇ ਦਾ। ਹਾਂ ਵੀਰੇ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਵੀਰੇ।
ਓਕੇ ਜੀ, ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ਼।
ਹਾਂ ਪੁੱਤ,
ਜ਼ਿਆਦਾ ਕੋਸ਼ਿਸ਼ ਤੁਹਾਨੂੰ ਰੱਖੀ ਦੀ ਹਰੇਕ ਚੀਜ਼ ਤੇ ਫੋਕਸ ਰੱਖੀਦਾ ਵੀ ਚੀਜ਼ ਤੁਹਾਨੂੰ ਚੰਗੀ ਤੋਂ ਚੰਗੀ ਕਵਰ ਕਰਕੇ ਦੇਗੇ ਤੇ ਤੁਹਾਨੂੰ ਘਰੇ ਬੈਠਿਆਂ ਨੂੰ ਚੀਜ਼ ਮਿਲਦੀ ਰਹੇ।
ਹਾਂਜੀ ਹਾਂਜੀ ਬਿਲਕੁਲ।
ਤੇ ਕਿਉਂਕਿ ਬਾਈ ਦੇ ਪਸ਼ੂ ਵਧੀਆ ਹੁੰਦੇ ਆ, ਵੈਸੇ ਕੋਈ ਐਸੀ ਗੱਲ ਨਹੀਂ ਹੈਗੀ, ਚੰਗੇ ਤੋਂ ਚੰਗਾ ਪਸ਼ੂ ਨੇ ਤਾਂ ਅਪਲੋਡ ਹੁੰਦਾ ਰਹਿੰਦਾ ਗਾ। ਤੇ ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਬਾਈ ਕਿੰਨੇ ਪੈਸੇ ਆ ਇਹਦੇ?
ਬਾਈ ਇੱਕ 15 ਦੀ ਦੇ ਦਾਂਗੇ ਭਰਾ ਮੇਰੇ, ਅਸੀਂ ਤਾਂ 25 25 30 ਨੂੰ ਤਾਂ ਮੈਂ ਵੇਚੀਆਂ ਨੇ, ਇੱਕ 15 ਦੀ ਦੇ ਦਾਂਗੇ ਸਿਰਫ।
ਜਮਾ ਜਾਇਜ਼ ਰੇਟ ਆ ਬਹੁਤ ਹਨਾ।
ਦੇਖ ਲੈ ਸਿੰਗੀ ਸੁੰਗੀ ਦੇਖੀ ਤੇਰਾ, ਲੈ ਸਿੰਗੀ ਵੀ ਦੇਖ ਜਮਾਂ ਨਿੱਕੀ ਨਿੱਕੀ ਸਿੰਗੀ ਆ ਬਾਈ ਇਹਦੀ ਵੀ ਯਾਰ। ਤੂੰ ਐ
ਤੇ ਫਿਰ ਇਹ ਵੀ ਜਾਵੜੂਗੀ ਜਿੱਦੇ ਸੂਪੀ 1.25 ਤੇ।
ਹਾਂ 25 30 ਤੇ ਜਾਊ ਹੁੰਦਾ ਬਾਈ ਯਾਰ, ਕਿਉਂਕਿ ਬਿੰਦੀਆਂ ਲੈ ਬਾਈ ਦੇਖੀ ਆਰਡਰ
ਓਕੇ ਜੀ, ਓਕੇ ਜੀ। ਤੇ ਬਾਕੀ ਲੇਵਾ ਇਹਦਾ ਵੀ ਚੰਗਾ ਹਨਾ, ਜੇ ਹੁਣ ਵੀ ਸੂਣ ਲੱਗ।
ਬਾ ਗੁੜ ਦਾ ਕੱਟੇ ਲਈ ਫਿਰ ਜੇ ਹੁਣ ਸੂਪੇ ਤਾਂ ਵੀ ਚੰਗੀ ਆ ਯਾਰ ਇਹ ਕੋਈ 12 ਕਿਲੋ ਦੁੱਧ ਕੱਢਿਆ ਕੱਢਿਆ ਦੇਖ ਲੈ ਲੇਵਾ ਜਮਾ ਸਾਫ ਸੁਥਰੀ ਹੈ, ਕੋਈ ਐ ਨਹੀਂ ਕਿ ਸਾਈਡ ਨਹੀਂ ਕੱਖਾਂ
ਚੰਗੀ ਆ। ਬਾਕੀ ਤੇ ਯਾਰ ਉਵੇਂ ਟਾਂਗਲ ਜਿਹੀਆਂ ਨੀ ਦੋਨੇ ਝੋਟੀਆਂ, ਵਜਨ ਵਜੂਦ ਆ।
ਵਜੂਦ ਵਾਲੀਆਂ ਤੇ ਠੰਡੀਆਂ ਸੀਲ ਬਥੇਰੀਆਂ ਨੇ, ਬੱਕਰੀਆਂ ਨਾਲ ਦੀਆਂ ਕੱਟੀਆਂ ਨੇ ਆਪਣੇ ਕੋਲੇ।
ਇੱਕ
ਬੇਸ਼ੱਕ ਗਾਂ ਦੇ ਆਪਾਂ ਮਾਰਦੇ ਦੇਖ ਲੈਣੇ ਆਪਾਂ, ਮੈਂ ਹੀ ਮਾਰਦੇ ਬਾਹਰੇ ਔਖਾ ਬਹੁਤ, ਜਿਹਦੇ ਮਰਜ਼ੀ ਬਹਿ ਜੀ ਭਰਾ ਮੇਰਾ, ਜਦੋਂ ਮਰਜ਼ੀ ਬਹਿ ਜੀ ਥੱਲੇ, ਐ ਨਹੀਂ ਹੈਗੀ ਵੀ ਲੱਤਾਂ ਹੀ ਮਾਰੀ।
ਓਕੇ ਯਾਰ ਗੱਲਬਾਤ ਨਹੀਂ ਕਰਨ ਵਾਲੀ ਨਹੀਂ ਐ ਤਾਂ।
ਹਾਂ ਲੈ ਹਾਂ ਲੈ
ਮੈਂ ਕਹਿੰਦਾ ਯਾਰ ਹੈ ਹੀ ਨਹੀਂ ਕੋਈ ਐਸਾ ਚੱਕਰ ਹੀ ਨਹੀਂ ਇਹਨੂੰ ਹਨਾ। ਓਕੇ ਆ ਬਾਈ, ਧਾਰ ਹੀ ਬਹੁਤ ਚੰਗੀ ਆ ਹਨਾ। ਆਹ ਦੇਖੋ ਜੀ, ਓਕੇ ਓਕੇ ਓਕੇ।
ਰੋਕ ਰੋਕ ਨਹੀਂ ਪੈਂਦੀ ਤਾਂ ਵੀਰੇ।
1 ਲੱਖ ਤੇ 32, 1 ਲੱਖ ਤੇ ਇਹਦਾ 15 ਬਾਈ।
ਇੱਕ 15 ਦੀ ਦੇ ਦਾਂਗੇ ਵੀਰੇ, ਆਹ ਇੱਕ 32 ਜੋ ਜੋੜਾ ਦਿੱਤਾ 200 ਕਿਲੋਮੀਟਰ ਪਹੁੰਚ ਕਰ ਦਾਂਗੇ, 100 ਕਿਲੋ ਆਉਣ ਲਿਆਓ ਜਾਣ ਦੀ ਵੀਰੇ।
ਓਕੇ ਜਰੂਰ, ਓਕੇ ਜਰੂਰ ਕਰਿਓ ਬਾਈ ਨਾਲ ਸੰਪਰਕ। ਜਮਾ ਜਾਇਜ਼ ਬੂਰੀ ਦੇ ਹਿਸਾਬ ਨਾਲ ਬਾਈ ਨੇ ਰੇਟ ਕਰਿਆਗਾ। ਤੇ ਦੋਨੇ ਝੋਟੀਆਂ ਤੁਹਾਨੂੰ ਨਗੀਨਾ ਕਵਰ ਕਰਕੇ ਦਿੱਤੀਆਂ। ਬਾਕੀ ਨੰਬਰ ਬਾਈ ਫੇਰ ਬੋਲ ਦਿਓ।
ਨੰਬਰ 9779475744, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਬਾਕੀ ਦੋ ਝੋਟੀਆਂ ਹੀ ਦੋ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।